ਹੋ ਜਾ। ਉਹ ਕਹਿੰਦਾ ਮੈਂ ਖਾਂਦਾ ਤਾਂ ਬਹੁਤ ਆ ਪਰ ਮੈਨੂੰ ਲੱਗਦਾ ਨਹੀਂ।
ਆਮ ਬੰਦੇ ਨੂੰ ਚੱਲਣ ਲਈ ਸੱਤ ਤੋਂ ਅੱਠ ਤਰ੍ਹਾਂ ਦੇ ਅਮੀਨੋ ਐਸਿਡ ਚਾਹੀਦੇ।
ਮੈਂ ਪ੍ਰੋਟੀਨ ਜ਼ਿਆਦਾ ਪੀ- ਖਾਂਦਾ ਰਿਹਾ, ਪੀਂਦਾ ਰਿਹਾ, ਮੈਨੂੰ ਤਾਂ ਪੱਥਰੀਆਂ ਹੋ ਗਈਆਂ।
ਘਰ ਦੀ ਰੋਟੀ ਜੇ ਖਾ ਕੇ ਤੁਹਾਡੀ ਬਾਡੀ ਬਣਨ ਲੱਗੇ, ਫਿਰ ਤਾਂ ਤੁਹਾਡੀ ਬਾਡੀ ਸਾਰੇ ਤੋਂ ਤਕੜੀ ਹੋਵੇ।
ਕੈਲਕੂਲੇਸ਼ਨ ਫਿਰ ਕਿੱਦਾਂ ਕੀਤੀ ਜਾਵੇ ਸਾਰੀਆਂ ਚੀਜ਼ਾਂ ਦੀ ਵੀ ਮੈਂ ਕਿੰਨਾ ਖਾਣਾ ਲੱਗੇਗਾ ਸਰੀਰ ਮੇਰਾ?
ਸਰੀਰ ਦੀ ਕੀ ਮਜਾਲ ਆ ਵੀ ਜੇ ਤੁਸੀਂ ਉਹਨੂੰ ਖਾਣਾ ਦਿਓ ਤਾਂ ਲੱਗੇ ਨਾ।
ਅੱਜ ਦਾ ਹੈਲਥ ਪੋਡਕਾਸਟ ਉਹਨਾਂ ਲੋਕਾਂ ਲਈ ਜਿਹੜੇ ਅਕਸਰ ਇਹ ਗੱਲ ਕਹਿੰਦੇ ਕਿ ਸਾਨੂੰ ਖਾਧਾ ਪੀਤਾ ਨਹੀਂ ਲੱਗਦਾ। ਕਈ ਵਾਰੀ ਸਾਹਮਣੇ ਖਾਣ ਵਾਲੀ ਕੋਈ ਚੀਜ਼ ਪਈ ਹੈ, ਚਾਹੇ ਉਹ ਘਰ ਬਣੀ ਹੋਈ ਹੈ, ਚਾਹੇ ਬਾਹਰੋਂ ਲਿਆਂਦੀ ਗਈ ਹੈ, ਪਰ ਉਹਨੂੰ ਦੇਖਦੇ ਇਦਾਂ ਲੱਗਦਾ ਕਿ ਸਾਡਾ ਮਨ ਭਰ ਗਿਆ। ਕੀ ਉਹਦਾ ਕਾਰਨ ਹੈ, ਕਿਵੇਂ ਉਹਦਾ ਇਲਾਜ ਹੋਊਗਾ, ਕੀ ਕਿ ਇਹਦਾ ਕੋਈ ਘਰੇਲੂ ਨੁਸਖਾ ਵੀ ਹੈਗਾ ਜਾਂ ਸਾਨੂੰ ਦਵਾਈਆਂ ਦੀ ਵਰਤੋਂ ਕਰਨੀ ਚਾਹੀਦੀ ਹੈ? ਇਸ ਬਾਰੇ ਗੱਲਬਾਤ ਰਹੇਗੀ ਡਾਕਟਰ ਹਰਮਿੰਦਰ ਦੁੱਲੋਵਾਲ ਦੇ ਨਾਲ। ਹਰਮਿੰਦਰ ਜੀ, ਅਕਸਰ ਸੁਣਨ ਨੂੰ ਮਿਲਦੇ ਆਪਾਂ ਅ, ਸ- ਸੁਣਨ ਨੂੰ ਮਿਲਦਾ ਆਪਣੇ ਘਰ ਪਰਿਵਾਰ 'ਚ ਹੀ, ਦੂਰ ਕੀ ਜਾਣਾ ਕਿਤੇ, ਕਿ ਮੈਨੂੰ ਖਾਧਾ ਪੀਤਾ ਨਹੀਂ ਲੱਗ ਰਿਹਾ। ਕਈ ਵਾਰੀ ਬੱਚਿਆਂ ਬਾਰੇ ਗੱਲ ਚੱਲਦੀ ਆ ਜਾਂ ਕਈ ਵਾਰੀ ਕੋਈ ਨੌਜਵਾਨ ਆ, ਉਹਨੂੰ ਆਪਾਂ ਬਸ ਸੁਕੜਾ ਜਿਹਾ ਦੇਖਦੇ ਆ ਨਾ, ਤੇ ਜਿਹਨੂੰ ਪੁੱਛੀਦਾ ਵੀ ਤੂੰ ਖਾਇਆ ਪੀਆ ਕਰ, ਕੁਛ ਤਕੜਾ ਹੋ ਜਾ, ਉਹ ਕਹਿੰਦਾ ਮੈਂ ਖਾਂਦਾ ਤਾਂ ਬਹੁਤ ਆ ਪਰ ਮੈਨੂੰ ਲੱਗਦਾ ਨਹੀਂ।
ਹੂੰ ਹੂੰ ਦੇਖੋ, ਖਾਧਾ ਪੀਤਾ ਲੱਗਦਾ ਨਹੀਂ।
ਹੂੰ
ਹੁਣ ਇੱਥੇ ਉਹ ਗੱਲ ਲਾਗੂ ਹੋ ਗਈ ਕਿ ਮੈਂ ਪੜ੍ਹਦਾ ਤਾਂ ਬਹੁਤ ਆ ਪਰ ਮੈਂ ਪਾਸ ਨਹੀਂ ਹੁੰਦਾ, ਮੇਰੇ ਨੰਬਰ ਨਹੀਂ ਵਧੀਆ ਆਏ।
ਹੂੰ
ਮੈਂ ਇਹ ਗੱਲ college time B A first year ਦੇ ਵਿੱਚ ਫੇਲ ਹੋ ਗਿਆ ਸੀ। ਮੈਂ ਉਦੋਂ ਤੋਂ ਦੋ ਹਜ਼ਾਰ ਪੰਜ ਤੋਂ ਅੱਜ ਤੱਕ ਆਪਣੇ ਖਾਨੇ ਪਾਈ ਕਿ ਜੇ ਕੋਈ ਵੀ ਕੰਮ ਆ, ਤੁਸੀਂ ਉਹ 'ਚ ਸਕਸੈਸ ਨਹੀਂ ਹੋ ਰਹੇ, ਉਹ ਤੁਹਾਡੀ ਸਿਹਤ ਆ, ਉਹ ਤੁਹਾਡਾ ਕਾਰੋਬਾਰ ਆ, ਉਹ ਤੁਹਾਡੀ ਪੜ੍ਹਾਈ ਆ, ਤੁਹਾਡਾ ਦੋਸ਼ ਆ।
ਹੂੰ। ਹੂੰ। ਹੂੰ ਹੂੰ।
ਸਰੀਰ ਦੀ ਕੀ ਮਜਾਲ ਆ ਵੀ ਜੇ ਤੁਸੀਂ ਉਹਨੂੰ ਖਾਣਾ ਦਿਓ ਤਾਂ ਲੱਗੇ ਨਾ।
ਹੂੰ
ਕਦੀ ਨਹੀਂ ਇਦਾਂ ਹੁੰਦਾ। ਹੁਣ ਬੱਚੇ ਕਹਿੰਦੇ ਕਿ ਮੈਨੂੰ ਪੇਪਰ ਬਾਹਰੋਂ ਆ ਗਿਆ, ਪੇਪਰ ਕਦੀ ਬਾਹਰੋਂ ਨਹੀਂ ਆਇਆ, ਅੱਜ ਸਾਨੂੰ ਪਤਾ ਲੱਗਦਾ।
ਪੜ੍ਹੇ ਨਹੀਂ ਹੁੰਦਾ।
ਹੁਣ ਸਾਡੇ ਬੱਚੇ ਕਹਿੰਦੇ ਕਿ ਪੇਪਰ ਬਾਹਰੋਂ ਆ ਗਿਆ, ਪੜ੍ਹੇ ਨਹੀਂ ਹੁੰਦੇ।
ਹੂੰ
ਇਦਾਂ ਹੀ ਇਹ ਚੀਜ਼ ਬਣ ਜਾਂਦੀ ਕਿ ਖਾਣਾ ਜਿਹੜਾ ਆ ਉਹ ਮੈਨੂੰ ਲੱਗਦਾ ਨਹੀਂ ਹੁੰਦਾ।
ਹੂੰ ਹੂੰ।
ਕੀ ਆ, ਸਾਡੇ ਸਰੀਰ ਨੂੰ ਜਿੰਨੀ ਮਾਤਰਾ 'ਚ ਖਾਣਾ ਚਾਹੀਦਾ ਆ, ਭਾਰ, weight, height ਦੇ ਮੁਤਾਬਕ, ਸਾਡੇ ਡੇਲੀ ਰੂਟੀਨ ਦੇ ਵਰਕਆਊਟ ਦੇ ਮੁਤਾਬਕ ਅਸੀਂ ਓਨਾ ਦਿੰਦੇ ਨਹੀਂ।
ਹੂੰ। ਹੂੰ।
ਉਸ ਤੋਂ ਜ਼ਰੂਰੀ ਜੇ ਅਸੀਂ ਮੰਨ ਲਓ ਓਨਾ ਦੇ ਦਿੰਨੇ ਆ, ਪੜ੍ਹ ਤੋਂ ਪੜ੍ਹ ਕੇ ਕਿਤੇ ਆਨਲਾਈਨ ਨਾਪ ਤੋਲ ਕੇ ਅਸੀਂ ਖਾ ਲਿਆ।
ਹੂੰ। ਹੂੰ।
ਮੰਨ ਲਓ ਹੁਣ ਮੈਨੂੰ body weight according double protein ਚਾਹੀਦਾ ਹੈ ਔਰ ਦੋ ਸੌ ਗ੍ਰਾਮ ਮੈਂ- ਮੈਨੂੰ ਪ੍ਰੋਟੀਨ ਚਾਹੀਦਾ ਸੌ ਕਿਲੋ ਮੇਰੇ ਬਾਡੀ weight ਪਿੱਛੇ।
ਹੂੰ।
ਮੈਂ ਓਨਾ ਪ੍ਰੋਟੀਨ ਖਾ ਤਾਂ ਰਿਹਾ ਆ, ਪਰ ਕੀ ਮੇਰੀ ਬਾਡੀ ਓਨਾ ਪ੍ਰੋਟੀਨ ਪਚਾ ਰਹੀ ਆ?
ਹੂੰ।
ਹੁਣ ਦੋ ਕਾਰਨ ਹੋ ਗਏ।
ਹੂੰ।
ਪਹਿਲਾਂ ਤਾਂ ਅਸੀਂ ਜਿਹੜਾ ਸੋਰਸ ਲਿਆ, ਸਾਨੂੰ ਇਹ ਨਹੀਂ ਪਤਾ ਉਹਦੇ ਚੋਂ ਇੰਨਾ ਮਿਲ ਰਿਹਾ ਕਿ ਨਹੀਂ। ਅਸੀਂ ਤਾਂ ਨੈਟ ਤੋਂ ਕੱਢੀ ਸਟੱਡੀ ਹੋਈ। ਮੰਨ ਲਓ ਨੈਟ ਤੇ ਇੱਕ ਸਟੱਡੀ ਦੱਸਦੀ ਆ ਅ, ਆਂਡੇ ਦੇ ਵਿੱਚ ਚਾਰ ਤੋਂ ਛੇ ਗ੍ਰਾਮ ਪ੍ਰੋਟੀਨ ਆ।
ਹੂੰ। ਹੂੰ।
ਆਂਡੇ ਦੇ ਵਿੱਚ ਚਾਰ ਤੋਂ ਛੇ ਗ੍ਰਾਮ ਪ੍ਰੋਟੀਨ ਆ, ਪਰ ਉਹ ਆਂਡਾ ਸਾਡੇ ਘਰ ਦੇ ਨੇੜਲੀ ਦੁਕਾਨ ਤੋਂ ਜਾਂ ਨੇੜਲੇ ਮੁਰਗੀ ਫਾਰਮ ਤੋਂ ਮਿਲ ਰਿਹਾ, ਪਰ ਸਟੱਡੀ ਕਿੱਥੋਂ ਹੁੰਦੀ, ਗੂਗਲ ਕਿੱਥੋਂ ਚੱਲ ਰਿਹਾ, ਉਹਨੂੰ ਕੌਣ ਹੈਂਡਲ ਕਰ ਰਿਹਾ?
ਹੂੰ।
ਬਾਹਰਲੀਆਂ ਕੰਟਰੀਜ਼, ਅਮਰੀਕਾ, ਕੈਨੇਡਾ ਤੋਂ ਹੈਂਡਲ ਹੋ ਰਿਹਾ।
ਹੂੰ।
ਉਹ ਸਾਡੇ ਘਰ ਦੇ ਆਂਡੇ ਦੀ ਕਿੱਦਾਂ ਸਟੱਡੀ ਦੱਸ ਦੂਗਾ?
ਹੂੰ।
ਉਹਦੇ ਬਾਰੇ ਕਿੱਦਾਂ ਦੱਸ ਦੂਗਾ? ਨਹੀਂ ਰੇਸ਼ੋ ਦਾ। ਅਸੀਂ ਇੱਕ ਆਈਡੀਆ ਲੈਂਦੇ ਆ, ਉਸ ਆਈਡੀਆ ਦੇ ਤਹਿਤ ਅਸੀਂ ਡਾਈਟ ਖਾਂਦੇ ਆ।
ਹੂੰ। ਹੂੰ।
ਪਹਿਲਾਂ ਤਾਂ ਸਾਨੂੰ ਸੋਰਸ ਦਾ ਸ਼ੋਰ ਨਹੀਂ ਹੈਗਾ। ਚਲੋ ਅਸੀਂ ਸੋਰਸ ਦਾ ਸ਼ੋਰ ਕਰ ਲਿਆ, ਪਰ ਤੁਹਾਨੂੰ ਮੇਰੇ ਆਪਣੇ ਸਰੀਰ ਦਾ ਪਤਾ?
ਸਰੀਰ ਦਾ ਨਹੀਂ ਪਤਾ।
ਫਿਰ ਇਹਦੇ ਲਈ ਕਿਹੜੇ ਕਿਹੜੇ ਟੈਸਟ ਕਰਵਾਓਗੇ?
ਜੀ।
ਹੁੰਦਾ ਕੀ ਆ, ਜਿੰਨਾ ਕੁ ਸਾਨੂੰ ਖਾਣਾ ਚਾਹੀਦਾ ਉਸ ਤੋਂ ਵੀ ਅਸੀਂ ਘੱਟ ਖਾ ਰਹੇ ਹਾਂ।
ਹੂੰ ਹੂੰ
ਫਿਰ ਅਸੀਂ ਦੋਸ਼ ਦੇ ਦਿੰਨੇ ਆ ਖਾਣੇ ਨੂੰ ਅਧੂਰੀ ਜਾਣਕਾਰੀ ਦੇ ਤਹਿਤ ਖਾ ਰਹੇ ਵੀ ਜੇ ਹੁਣ ਸਾਡੇ ਸਰੀਰ ਨੂੰ ਮੰਨ ਲਓ ਦੋ ਸੌ ਗ੍ਰਾਮ ਪ੍ਰੋਟੀਨ ਚਾਹੀਦਾ, ਅਸੀਂ ਦੋ ਸੌ ਹੀ ਖਾਂਦੇ ਹਾਂ, ਤਾਂ ਦੋ ਸੌ ਬਾਡੀ ਪਚਾਉਂਦੀ ਨਹੀਂ ਕਦੀ ਵੀ, ਉਹ ਸੌ ਦਾ ਡੇਢ ਸੌ ਪਚਾਊਗੀ।
ਘੱਟ ਖਾ ਰਹੇ ਤੇ ਅਧੂਰੀ ਜਾਣਕਾਰੀ ਨਾਲ ਖਾ ਰਹੇ। ਹੂੰ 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 ਹੂੰ
ਤਾਂ ਉੱਥੇ ਸਾਡੇ ਮਨ 'ਚ ਸਵਾਲ ਜਿਹੜਾ ਖੜਾ ਹੋ ਜਾਂਦਾ ਕਿ ਖਾਧਾ ਪੀਤਾ ਲੱਗਦਾ ਨਹੀਂ।
ਨਹੀਂ ਲੱਗਦਾ। ਇਹ ਕੈਲਕੂਲੇਸ਼ਨ ਫਿਰ ਕਿੱਦਾਂ ਕੀਤੀ ਜਾਵੇ ਸਾਰੀਆਂ ਚੀਜ਼ਾਂ ਦੀ ਵੀ ਮੈਂ ਕਿੰਨਾ ਖਾਣਾ, ਮੈਨੂੰ ਲੱਗੇਗਾ ਸਰੀਰ ਮੇਰਾ ਵਧੀਆ ਬਣੂਗਾ?
ਦੇਖੋ, ਇਹਦਾ ਇੱਕ ਸੌਖਾ ਜਿਹਾ ਤਰੀਕਾ ਆ, ਸੌਖੇ ਜਿਹਾ ਤਰੀਕਾ। ਉਦਾਹਰਨ ਦੇ ਤੌਰ ਤੇ ਸਾਡੇ ਘਰ ਦੇ ਵਿੱਚ ਜਦੋਂ ਕੋਈ ਪ੍ਰਾਹੁਣੇ ਆਉਂਦੇ ਆ, ਫੰਕਸ਼ਨ ਹੁੰਦਾ ਆ, ਅਸੀਂ ਕੀ ਕਰਦੇ ਜਾਂ ਅਸੀਂ ਘਰ 'ਚ ਫੰਕਸ਼ਨ ਕਰਦੇ, ਅਸੀਂ ਕੀ ਕਹਿੰਦੇ, ਇਹ ਸੌ ਬੰਦੇ ਨੇ ਆਉਣਾ ਯਾਰ, ਡੇਢ ਸੌ ਬੰਦੇ ਦਾ ਅਰੇਂਜਮੈਂਟ ਰੱਖੋ, ਵਧੀਆ ਚੀਜ਼ ਚੰਗੀ ਆ।
ਹੂੰ ਹਾਂ, ਕੱਟਣਾ ਨਹੀਂ ਚਾਹੀਦਾ।
ਉੱਥੇ ਅਸੀਂ ਬੈਕਅਪ ਰੱਖਦੇ ਆ।
ਹੂੰ
ਅਸੀਂ ਘਰੋਂ ਬਾਹਰ ਜਾਂਦੇ, ਜੇ ਅਸੀਂ ਦੋ ਦਿਨ ਰਹਿਣਾ, ਅਸੀਂ ਤਿੰਨ ਦਿਨ ਦੇ ਕੱਪੜੇ ਲੈ ਕੇ ਜਾਂਦੇ ਆ ਕਿ ਕੱਪੜਾ ਮੇਰਾ ਕੋਈ ਖਰਾਬ ਨਾ ਹੋ ਜਾਵੇ।
ਹੂੰ ਹੂੰ
ਇਦਾਂ ਹੀ ਸਾਨੂੰ ਜੇ ਦੋ ਸੌ ਗ੍ਰਾਮ ਪ੍ਰੋਟੀਨ ਦੀ ਜ਼ਰੂਰਤ ਆ ਤਾਂ ਸਾਨੂੰ ਢਾਈ ਸੌ ਤੋਂ ਤਿੰਨ ਸੌ ਪ੍ਰੋਟੀਨ ਖਾਣੀ ਪੈਣੀ।
ਹੂੰ ਖਾਣੀ ਚਾਹੀਦੀ ਜੀ।
ਪਰ ਉੱਥੇ ਕੀ ਹੋਣਾ ਆ, ਜਦੋਂ ਤੁਸੀਂ ਬਾਡੀ weight ਤੋਂ ਦੁੱਗਣਾ ਤਿੱਗਣਾ ਖਾਣਾ ਖਾਓਗੇ, ਤੁਹਾਡੇ ਮਨ 'ਚ ਇੱਕ ਡਰ ਪੈਦਾ ਹੋ ਜਾਣਾ ਕਿ ਮੈਨੂੰ ਕਿਤੇ, ਪ੍ਰੋਟੀਨ ਖਾਣੇ ਵਾਲੇ ਨੂੰ ਇਹ ਲੱਗ ਜਾਂਦਾ ਕਿ ਮੈਨੂੰ ਕਿਤੇ ਕੋਈ ਬਿਮਾਰੀ ਨਾ ਲੱਗ ਜਾਵੇ।
ਹੂੰ ਅੱਛਾ, ਬਿਮਾਰੀ ਤੋਂ ਨਹੀਂ ਯਾਦ ਹੈ, ਕਈ ਵਾਰੀ ਲੋਕ ਕਹਿੰਦੇ ਹੁੰਦੇ ਕਿ ਕਈਆਂ ਨੂੰ ਆਪਾਂ ਕਹਿੰਦੇ ਨਾ ਤੁਹਾਡੇ ਅੰਦਰ ਪੱਥਰੀ ਹੋ ਗਈ, ਉਹ ਕਹਿੰਦੇ ਕਿ ਮੈਂ ਪ੍ਰੋਟੀਨ ਜ਼ਿਆਦਾ ਖਾਂਦਾ ਰਿਹਾ, ਪੀਂਦਾ ਰਿਹਾ, ਮੈਨੂੰ ਤਾਂ ਪੱਥਰੀਆਂ ਹੋ ਗਈਆਂ।
ਬਿਮਾਰੀ ਜਿਹੜੀ ਆ, ਹਾਂ ਦੇਖੋ ਦੇਖੋ ਆ ਪੱਥਰੀ ਇਹ ਵੀ ਕਹਿੰਦੇ ਆ ਤੇ ਨਾਲ ਇਹ ਵੀ ਕਹਿੰਦੇ ਕਿ ਪੱਥਰੀ ਜਿਹੜੀ ਆ ਉਹ ਕਿਸੇ ਬੀ ਖਾਣ ਨਾਲ ਬਣਦੀ, ਸੰਤਰੇ ਦੇ ਬੀਜ ਨਹੀਂ ਖਾਣੇ, ਟਮਾਟਰ ਦੇ ਬੀਜ ਨਹੀਂ ਖਾਣੇ।
ਹੂੰ
ਤੇ ਤੁਸੀਂ ਇਹ ਸੋਚੋ ਕਿ ਜਿਹੜਾ ਸੰਤਰੇ ਦਾ ਬੀਜ ਆ ਜਾਂ ਟਮਾਟਰ ਦਾ ਬੀਜ, ਉਹ ਅੰਦਰ ਜਾ ਕੇ ਪੱਥਰ ਦਾ ਰੂਪ ਕਿੱਦਾਂ ਧਾਰਨ ਕਰ ਲੂਗਾ?
ਹੂੰ
ਪੱਥਰ ਦਾ ਰੂਪ ਨਹੀਂ ਧਾਰਨ ਕਰਦਾ। ਜਿਹੜੀ ਪੱਥਰੀ ਹੁੰਦੀ ਆ, ਬਾਡੀ ਵਿੱਚ ਲੋੜ ਤੋਂ ਜ਼ਿਆਦਾ ਕੈਲਸ਼ੀਅਮ ਜਾਣਾ ਤੇ ਕੈਲਸ਼ੀਅਮ ਦੇ ਨਾਲ ਆਕਸਲੇਟ ਜਾਣਾ, ਇਹ ਦੋਨਾਂ ਦਾ ਜਦੋਂ ਮਿਸ਼ਰਣ ਹੁੰਦਾ, ਕੈਲਸ਼ੀਅਮ ਤੇ ਆਕਸਲੇਟ ਦੋਨੇ ਜਾ ਕੇ ਅੰਦਰ ਬਾਡੀ 'ਚ ਇੱਕ ਪੱਥਰ ਬਣਾ ਦਿੰਦੇ ਆ।
ਹੂੰ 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 ਹੂੰ
ਪੱਥਰ ਜਿਹੜੇ ਸੜਕਾਂ ਵਾਲੇ ਪੱਥਰ ਇਹ ਨਹੀਂ ਹੁੰਦੇ।
ਹੂੰ
ਪੱਥਰ ਕਿਹੜੇ ਹੁੰਦੇ? ਜਿੱਦਾਂ ਅਸੀਂ ਦੇਖਦੇ ਹਾਂ ਕਿ ਘਰ ਦਾ ਜਦੋਂ ਅਸੀਂ ਪਲਸਤਰ ਕਰਦੇ ਹਾਂ, ਸੀਮੈਂਟ ਕਿਰਿਆ ਹੁੰਦਾ ਨੀਚੇ, ਤਾਂ ਸੀਮੈਂਟ ਨੂੰ ਹਲਕਾ ਜਿਹਾ ਪਾਣੀ ਲੱਗਦਾ, ਉਹ ਰੇਤਾ ਬਣ ਜਾਂਦਾ।
ਹੂੰ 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 ਥੋੜਾ ਬਣ ਜਾਂਦਾ ਜੀ।
ਇਦਾਂ ਹੀ ਉਹ ਪੱਥਰ ਆ।
ਹੂੰ
ਇਹ ਤੁਹਾਡੇ ਸਭ ਤੋਂ ਪਹਿਲਾਂ ਡਾਈਟ 'ਚ ਕੈਲਸ਼ੀਅਮ ਜ਼ਿਆਦਾ ਖਾਣ ਨਾਲ ਬਣਦੇ ਆ, ਦੂਜਾ ਪਾਣੀ ਘੱਟ ਪੀਣ ਨਾਲ ਬਣਦੇ ਆ।
ਹੂੰ ਹੂੰ ਹੂੰ
ਬੋਡੀ ਜਿਹੜੀਆਂ ਕਿਡਨੀਆਂ ਆ, ਜਦੋਂ ਉਹਨਾਂ ਨੂੰ ਫਿਲਟਰੇਸ਼ਨ ਲਈ ਪਾਣੀ ਦੀ ਜਿਹੜੀ ਆ ਮਾਤਰਾ ਪੂਰੀ ਨਹੀਂ ਹੁੰਦੀ, ਲੋੜ ਪੈਂਦੀ, ਤੁਸੀਂ ਮਾਤਰਾ ਪੂਰੀ ਨਹੀਂ ਕਰਦੇ ਤਾਂ ਇਹ ਪ੍ਰੋਬਲਮ ਕੈਲਸ਼ੀਅਮ ਦੇ ਨਾਲ ਆਉਂਦੀ ਆ।
ਹੂੰ ਲੋੜ ਪੈਂਦੀ ਹੈ ਜੀ। ਹੂੰ
ਕੋਈ ਵੀ ਫੂਡ, ਕੋਈ ਵੀ ਪ੍ਰੋਟੀਨ ਕੱਲਾ ਕੁਛ ਨਹੀਂ ਕਰਦਾ, ਉਹਦੇ ਨਾਲ ਜੋ ਤੁਸੀਂ ਪਾਣੀ ਦੀ ਵਰਤੋਂ ਨਹੀਂ ਕਰਦੇ, ਫਿਰ ਉਹ ਜਿਹੜੀ ਪ੍ਰੋਬਲਮ ਆ ਸਟੋਨ ਵਾਲੀ ਜਾਂ ਕੋਈ ਕ੍ਰੀਟੀਨਾਈਨ ਵਧਣ ਵਾਲੀ ਜਾਂ ਕਿਡਨੀ ਵਾਲੀ ਫਿਰ ਆਉਂਦੀ ਆ।
ਅੱਛਾ, ਜਦੋਂ ਕੋਈ ਮੈਂ ਜਨਰਲ ਕੁਐਰੀਆਂ ਲੈ ਰਹੀ ਹਾਂ ਕਿ ਕਈ ਵਾਰ ਕਮੈਂਟ ਪੜ੍ਹੀਦੇ ਜਦੋਂ ਆਪਾਂ ਆਪਣੀ ਪੋਡਕਾਸਟ ਦੀਆਂ ਵੀਡੀਓਜ਼ ਪਾਉਂਦੇ ਆ ਨਾ, ਲੋਕਾਂ ਦੇ ਵੀ ਕਮੈਂਟ ਆ ਜਾਂਦੇ ਆ ਕਿ ਅਸੀਂ ਤਾਂ ਬਾਹਰਲਾ ਨਹੀਂ ਜੀ ਕੁਛ ਖਾਂਦੇ, ਸਾਰਾ ਦਿਨ ਘਰ ਦੀਆਂ ਰੋਟੀਆਂ ਖਾਂਦੇ, ਉਹ ਵੀ ਨਹੀਂ ਲੱਗਦੀਆਂ ਸਾਨੂੰ।
ਹੂੰ ਹੂੰ ਦੇਖੋ, ਘਰ ਦੀ ਰੋਟੀ ਜੇ ਖਾ ਕੇ ਤੁਹਾਡੀ ਬਾਡੀ ਬਣਨ ਲੱਗੇ, ਫਿਰ ਤਾਂ ਤੁਹਾਡੀ ਬਾਡੀ ਸਾਰਿਆਂ ਤੋਂ ਤਕੜੀ ਹੋਵੇ।
ਹੂੰ
ਜੇ ਹੁਣ ਅਸੀਂ ਘਰੇ ਰਹਿ ਕੇ ਹੀ ਸਟੱਡੀ ਕਰ ਲਈਏ, ਫਿਰ ਸਾਨੂੰ ਸਕੂਲੇ ਜਾਣ ਦੀ ਕੀ ਜ਼ਰੂਰਤ ਆ?
ਹੂੰ
ਕਦੀ ਅੱਜ ਅੱਜ ਤੱਕ ਇਦਾਂ ਹੋਇਆ, ਜਾਂ ਤੁਸੀਂ ਜਾਂ ਮੈਂ ਹੀ ਲਾ ਲਈਏ ਵੀ ਜੇ ਅਸੀਂ ਅੱਜ ਮਾਸਟਰ ਡਿਗਰੀ ਕੀਤੀ, ਅਸੀਂ ਇੰਨੀਆਂ ਅਚੀਵਮੈਂਟ ਕੀਤੀਆਂ, ਅਸੀਂ ਘਰੇ ਰਹਿ ਕੇ ਕਰ ਲਈਆਂ, ਤੇ ਘਰ ਦੀ ਰੋਟੀ ਖਾ ਕੇ ਜੇ ਤਕੜੇ ਹੁੰਦੇ ਤਾਂ ਫਿਰ ਹੁਣ ਲੇਬਰ ਤਬਕਾ ਸਭ ਤੋਂ ਜ਼ਿਆਦਾ ਰੋਟੀ ਖਾਂਦਾ ਹੈ, ਕਿਉਂ ਉਹ ਤਕੜਾ ਨਹੀਂ?
ਹੂੰ ਹੂੰ
ਕਿਉਂਕਿ ਰੋਟੀ ਦੇ ਵਿੱਚ ਤੁਹਾਡੇ ਢਿੱਡ ਭਰਨ ਲਈ ਚੀਜ਼ਾਂ ਹੈਗੀਆਂ, ਪਰ ਬਾਡੀ ਨੂੰ ਕੀ ਨਿਊਟ੍ਰੀਸ਼ਨ ਚਾਹੀਦਾ ਹੈ, ਬਾਡੀ ਨੂੰ ਕਿੰਨਾ ਪ੍ਰੋਟੀਨ ਚਾਹੀਦਾ, ਮਸਲ ਨੂੰ ਬਣਨ ਲਈ ਤਿੰਨ ਤਰ੍ਹਾਂ ਦੇ ਅਮੀਨੋ ਐਸਿਡ ਚਾਹੀਦੇ ਆ, ਐਸੈਂਸ਼ੀਅਲ, ਨਾਨ ਐਸੈਂਸ਼ੀਅਲ ਤੇ ਕੰਡੀਸ਼ਨਲ।
ਹੂੰ ਹੂੰ ਹੂੰ
ਸਾਡੀ ਬਾਡੀ ਇਹਨਾਂ ਦੇ ਵਿੱਚੋਂ ਜਿਹੜੇ ਨਾਨ ਐਸੈਂਸ਼ੀਅਲ ਆ ਉਹ ਬਣਾਉਂਦੀ ਆ, ਐਸੈਂਸ਼ੀਅਲ ਸਾਨੂੰ ਬਾਹਰੋਂ ਲੈਣੇ ਪੈਂਦੇ ਤੇ ਕੰਡੀਸ਼ਨਲ ਵੀ ਬਾਹਰੋਂ ਲੈਣੇ ਪੈਂਦੇ।
ਹੂੰ। ਹੂੰ।
ਟੋਟਲ ਮੰਨ ਕੇ ਚੱਲੀਏ, ਆਮ ਬੰਦੇ ਨੂੰ ਚੱਲਣ ਲਈ ਆਮ ਬੰਦੇ ਨੂੰ ਚੱਲਣ ਲਈ ਸੱਤ ਤੋਂ ਅੱਠ ਤਰ੍ਹਾਂ ਦੇ ਅਮੀਨੋ ਐਸਿਡ ਚਾਹੀਦੇ ਆ।
ਹੂੰ।
ਤੇ ਜਿਹੜਾ ਇੱਕ ਬੰਦਾ ਮਸਲ ਬਣਾਉਣਾ ਚਾਹੁੰਦਾ, ਵੱਡੀ ਬਾਡੀ, ਵੱਡਾ ਸਾਈਜ਼, ਵੱਡਾ ਸਟਰੈਂਥ, ਸਟੈਮਿਨਾ, ਉਹਨੂੰ ਬਾਈ ਵੀਹ ਤੋਂ ਬਾਈ ਤਰ੍ਹਾਂ ਦੇ ਅਮੀਨੋ ਐਸਿਡ ਚਾਹੀਦੇ ਆ, ਜਿਹੜੇ ਤੁਹਾਨੂੰ ਐਕਸਟਰਾ ਆਰਡੀਨਰੀ ਫੂਡ ਸੋਰਸਿਸ ਤੋਂ ਮਿਲਣੇ ਆ, ਐਕਸਟਰਾ ਆਰਡੀਨਰੀ ਜਿਹੜੇ ਕਾਰਬ ਦੇ ਸੋਰਸ ਉਹ ਤੋਂ ਮਿਲਣੇ, ਜਾਂ ਫਿਰ ਐਕਸਟਰਾ ਆਰਡੀਨਰੀ ਐਡਵਾਂਸ ਲੈਵਲ ਦੇ ਜਿਹੜੇ ਸਪਲੀਮੈਂਟ ਆ ਉਹਨਾਂ ਤੋਂ ਮਿਲਣੇ ਆ।
ਹੂੰ ਹੂੰ। ਹੂੰ।
ਪਰ ਇਹਦੇ ਨਾਲ ਅਸੀਂ ਜਿਹੜੇ ਫੂਡ ਨੂੰ ਡਾਈਜੈਸਟ ਕਰਨ ਵਾਲੀ ਚੀਜ਼ਾਂ, ਪਹਿਲਾਂ ਤਾਂ ਅਸੀਂ ਪ੍ਰੋਟੀਨ ਖਾਣਾ ਆ, ਅਮੀਨੋ ਐਸਿਡ ਖਾਣੇ।
ਹੂੰ।
ਅਮੀਨੋ ਐਸਿਡ ਕਿੱਦਾਂ ਆ? ਹੋਰ ਗਹਿਰਾਈ 'ਚ ਜਾਈਏ, ਅਮੀਨੋ ਐਸਿਡ ਕੀ ਕਿ ਜਿੱਦਾਂ ਸਬਜ਼ੀ ਬਣਾਉਣ ਲਈ ਅਲੱਗ-ਅਲੱਗ ਤਰ੍ਹਾਂ ਦੇ ਮਸਾਲਿਆਂ ਦੀ ਜ਼ਰੂਰਤ ਆ।
ਹੂੰ।
ਉਹ ਕਹਿੰਦੇ ਕਿ ਜਿੰਨਾ ਗੁੜ ਪਾਓਗੇ, ਹਾਂ, ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਊਗਾ, ਜਿੰਨੇ ਮਸਾਲੇ ਪਾਓਗੇ ਉਨਾ ਹੀ ਭੋਜਨ ਚਟਪਟਾ ਹੋਊਗਾ।
ਇੰਗਰੀਡੀਐਂਟਸ ਜਿਹੜੇ ਆਪਾਂ ਪਾਉਂਦੇ ਉਹਦੇ ਵਿੱਚ, ਮਿੱਠਾ ਜੀ। ਹੂੰ। ਹੂੰ।
ਹੁਣ ਜੇ ਘਰ ਦੀ ਰੋਟੀ ਲਾਈਏ ਉਨੀ ਚਟਪਟੀ ਨਹੀਂ ਹੁੰਦੀ, ਬਾਹਰ ਦੀ ਰੋਟੀ ਕਿਉਂ ਚਟਪਟੀ ਹੁੰਦੀ?
ਹੂੰ।
ਉਹਦਾ ਰੀਜ਼ਨ ਇਹ ਕਿ ਮਸਾਲੇ ਜ਼ਿਆਦਾ। ਜਿੱਦਾਂ ਸਬਜ਼ੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਮਸਾਲੇ ਚਾਹੀਦੇ, ਇੱਦਾਂ ਹੀ ਸਾਡੀ ਬਾਡੀ ਨੂੰ ਬਣਾਉਣ ਲਈ ਤਰ੍ਹਾਂ ਤਰ੍ਹਾਂ ਦੇ ਅਮੀਨੋ ਐਸਿਡ ਦੀ ਜ਼ਰੂਰਤ ਆ। ਉਹ ਅਮੀਨੋ ਐਸਿਡ ਸਾਨੂੰ ਪ੍ਰੋਟੀਨ ਵਾਲੀਆਂ ਚੀਜ਼ਾਂ ਤੋਂ ਤੇ ਜ਼ਿਆਦਾ ਜਿਹੜੇ ਅਮੀਨੋ ਐਸਿਡ ਦੀ ਅੱਗੇ ਗਹਿਰਾਈ ਵਾਲੀ ਫਾਰਮ ਚਾਹੀਏ ਉਹ ਤੋਂ ਮਿਲਦੇ ਆ।
ਹੂੰ। ਜੀ।
ਤੇ ਇਹਦੇ ਵਿੱਚ ਪ੍ਰੋਟੀਨ ਪੂਰਾ ਕਰਨਾ ਜ਼ਰੂਰੀ ਨਹੀਂ, ਨਾਲ ਉਹਦੇ ਕਾਰਬੋਹਾਈਡਰੇਟ ਵੀ ਸਾਨੂੰ ਲੈਣੇ ਜ਼ਰੂਰੀ। ਕਾਰਬੋਹਾਈਡਰੇਟ, ਵਿਟਾਮਿਨ, ਮਿਨਰਲ, ਇਹ ਸਾਰੀਆਂ ਚੀਜ਼ਾਂ ਲੈ ਕੇ ਫੇਰ ਹੀ ਤੁਸੀਂ ਬਾਡੀ ਨੂੰ ਡਿਵੈਲਪ ਕਰ ਸਕਦੇ ਹੋ।
ਜੀ।